ਪੰਜਾਬੀਆਂ ਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਹੈ। ਗਰਮੀ ਹੋਵੇ ਜਾਂ ਫਿਰ ਸਰਦੀ, ਹਿਮਾਚਲ ਨੂੰ ਸਮੇਤ ਪਰਿਵਾਰ ਨਿਕਲ ਪੈਂਦੇ ਨੇ। ਪਰ ਅਸਲ ਸੱਚ ਤੋਂ ਮੂੰਹ ਮੋੜੀ ਅਤੇ ਅੱਖਾਂ ਬੰਦ ਕਰੀ ਹਜ਼ਾਰਾਂ ਰੁਪਇਆ ਖਰਚ ਦਿੰਦੇ ਹਾਂ, ਪਰ ਬਦਲੇ ਦੇ ਵਿੱਚ ਕੀ ਮਿਲਦਾ ਹੈ ਪੰਜਾਬ ਤੇ ਪੰਜਾਬੀਅਤ ਨੂੰ? ਤੁਸੀਂ ਇਸ ਘਟਨਾ ਤੋਂ ਅੰਦਾਜ਼ਾ ਲਗਾ ਸਕਦੇ ਹੋ ਤੇ ਜਾਣ ਲਿਓ ਕਿ ਕਿੰਨੀ ਨਫ਼ਰਤ ਹੈ ਪੰਜਾਬੀਆਂ ਦੇ ਲਈ, ਜਿੱਥੇ ਤੁਸੀਂ ਇੰਨਾ ਪਿਆਰ ਵਰਤਾ ਰਹੇ ਹੋ। ਕਿਵੇਂ ਇੱਕ ਸਿੱਖ ਫੈਮਿਲੀ, ਜਿਸ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਸਨ, ਪੂਰਾ ਪਿੰਡ ਹੀ ਜਿਨ੍ਹਾਂ ਨੂੰ ਮਾਰਨ ਦੇ ਲਈ ਪੈ ਗਿਆ ਅਤੇ ਕਿਵੇਂ ਉਹਨਾਂ ਨੇ ਆਪਣੀ ਜਾਨ ਬਚਾਈ, ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਬਲਦੇਵ ਸਿੰਘ, ਜੋ ਕਿ ਐਫ ਸੀ ਆਈ ਦੇ ਵਿੱਚ ਜੌਬ ਕਰਦੇ ਨੇ, ਉਹਨਾਂ ਦੱਸਿਆ ਕਿ ਉਹ ਆਪਣੇ ਦੋਸਤਾਂ ਦੇ ਨਾਲ ਹਿਮਾਚਲ ਘੁੰਮਣ ਵਾਸਤੇ ਗਏ ਸੀ। ਪਲਾਨ ਇਸ ਤਰ੍ਹਾਂ ਸੀ ਕਿ ਉਹ ਕੁੱਲੂ ਮਨਾਲੀ ਅਤੇ ਮਨੀਕਰਨ ਸਾਹਿਬ ਵੀ ਦਰਸ਼ਨ ਕਰਨ ਜਾਣਗੇ। ਬਲਦੇਵ ਸਿੰਘ ਦੱਸਦੇ ਨੇ ਕਿ ਆਪਾਂ ਇੱਥੋਂ ਨਿਕਲੇ ਤਾਂ ਕੁੱਲੂ ਮਨਾਲੀ ਪਹੁੰਚੇ, ਦੋ ਤਿੰਨ ਦਿਨ ਉੱਥੇ ਰਹੇ ਤੇ ਫਿਰ ਮਨੀਕਰਨ ਸਾਹਿਬ ਦੇ ਦਰਸ਼ਨ ਕੀਤੇ। ਵਾਪਿਸ ਮਨਾਲੀ ਤੋਂ ਆਪਾਂ ਮੰਡੀ ਦੇ ਕਰੀਬ ਵੀਹ ਕਿਲੋਮੀਟਰ ਦੀ ਦੂਰੀ ਤੇ ਸ਼ਿਲੋਂਗ ਵੈਲੀ ਦੇਖਣ ਜਾਣਾ ਸੀ। ਸਭ ਕੁਝ ਵਧੀਆ ਲੱਗਿਆ ਅਤੇ ਸਰੀਰ ਨੂੰ ਇੱਕ ਅਤੇ ਸਰੀਰ ਵੀ ਇੱਕ ਤਾਜ਼ਗੀ ਜਿਹੀ ਮਹਿਸੂਸ ਕਰ ਰਿਹਾ ਸੀ। ਜਦੋਂ ਵਾਪਿਸ ਆਉਣ ਲੱਗੇ ਤਾਂ ਮੰਡੀ ਰਵਾਲਸਰ ਗੁਰਦੁਆਰਾ ਸਾਹਿਬ ਦੇ ਕਰੀਬ ਹੀ ਮੇਰਾ ਇੱਕ ਦੋਸਤ ਰਿਸ਼ਤੇਦਾਰ ਲੱਕੜ ਦਾ ਕਾਰੋਬਾਰ ਕਰਦਾ ਹੈ। ਮੇਰਾ ਉਹ ਦੋਸਤ ਕਾਫੀ ਸਮੇਂ ਤੋਂ ਉੱਥੇ ਕਾਰੋਬਾਰ ਕਰਦਾ ਆ ਰਿਹਾ ਹੈ। ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਪਾਂ ਉਸ ਕੋਲ ਗਏ ਅਤੇ ਇੱਕ ਰਾਤ ਆਪਾਂ ਉੱਥੇ ਰੁਕ ਕੇ ਜਾਣਾ ਸੀ। ਰਾਤ ਸਮੇਂ ਆਪਾਂ ਗੱਲਾਂ ਕਰਦੇ ਰਹੇ ਤੇ ਗੱਲਾਂ ਗੱਲਾਂ ਦੇ ਵਿੱਚ ਸ਼ਿਲੋਂਗ ਵੈਲੀ ਦੀ ਗੱਲ ਮੇਰੇ ਮੂੰਹੋਂ ਨਿਕਲ ਆਈ। ਗੱਲ ਤਾਂ ਕੀ ਨਿਕਲੀ, ਉਸ ਤੋਂ ਬਾਅਦ ਮੇਰੇ ਦੋਸਤ ਨੇ ਮੈਨੂੰ ਇੱਕ ਅਜਿਹੀ ਘਟਨਾ ਬਾਰੇ ਦੱਸਿਆ ਜਿਸ ਨੂੰ ਸੁਣ ਕੇ ਸ਼ਾਇਦ ਤੁਸੀਂ ਮੁੜ ਕੇ ਕਦੀ ਹਿਮਾਚਲ ਵੱਲ ਮੂੰਹ ਨਹੀਂ ਕਰੋਗੇ ਤੇ ਮੇਰੀ ਰੂਹ ਵੀ ਇਹ ਸੁਣ ਕੇ ਅੱਜ ਤੱਕ ਕੰਬਦੀ ਆ ਰਹੀ ਹੈ। ਮੇਰੇ ਦੋਸਤ ਨੇ ਦੱਸਿਆ ਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਦੀ ਹੀ ਗੱਲ ਹੈ ਕਿ ਇੱਥੇ ਇੱਕ ਸਿੱਖ ਫੈਮਿਲੀ ਘੁੰਮਣ ਵਾਸਤੇ ਆਈ ਸੀ। ਦੱਸਿਆ ਗਿਆ ਹੈ ਕਿ ਹਸਬੈਂਡ ਵਾਈਫ ਤੇ ਉਹਨਾਂ ਦੀਆਂ ਦੋ ਬੱਚੀਆਂ ਸਨ, ਜਿਨ੍ਹਾਂ ਦੀ ਉਮਰ ਗਿਆਰਾਂ ਬਾਰਾਂ ਸਾਲਾਂ ਦੀ ਕਰੀਬ ਹੋਵੇਗੀ ਤੇ ਉਹਨਾਂ ਦੇ ਨਾਲ ਦੋ ਰਿਸ਼ਤੇਦਾਰ ਹੋਰ ਵੀ ਸਨ। ਸਾਰੀ ਫੈਮਿਲੀ ਦੱਸਿਆ ਜਾਂਦਾ ਹੈ ਕਿ ਹਰਿਆਣੇ ਕੁਰੂਕਸ਼ੇਤਰ ਦੀ ਰਹਿਣ ਵਾਲੀ ਸੀ। ਘੁੰਮਦਿਆਂ ਘੁੰਮਦਿਆਂ ਉਹ ਫੈਮਿਲੀ ਮਨੀਕਰਨ ਸਾਹਿਬ, ਕੁੱਲੂ ਮਨਾਲੀ ਹੁੰਦੀ ਹੋਈ ਸ਼ਿਲੋਂਗ ਵੈਲੀ ਪਹੁੰਚੀ। ਬਹੁਤ ਵਧੀਆ ਜਗ੍ਹਾ ਹੈ, ਸੋ ਉਸ ਫੈਮਿਲੀ ਨੇ ਇੱਥੇ ਆਉਣ ਦਾ ਫੈਸਲਾ ਕੀਤਾ। ਦੱਸਣ ਵਾਲੇ ਦੱਸਦੇ ਹਨ ਕਿ ਇੱਥੇ ਪਹੁੰਚ ਕੇ ਉਸ ਫੈਮਿਲੀ ਨੇ ਗੱਡੀ ਰੋਕ ਕੇ ਕੁਝ ਖਾਣ ਪੀਣ ਤੇ ਰੈਸਟ ਕਰਨ ਬਾਰੇ ਸੋਚੀ। ਕੋਲ ਹੀ ਇੱਕ ਪਿੰਡ ਸੀ, ਵਧੀਆ ਜਿਹੀ ਜਗ੍ਹਾ ਦੇਖ ਕੇ ਉਹਨਾਂ ਨੇ ਗੱਡੀ ਰੋਕੀ। ਹੱਲੇ ਵੀਹ ਕੁ ਮਿੰਟ ਹੀ ਹੋਏ ਸੀ ਕਿ ਦੋ ਨੌਜਵਾਨ, ਜੋ ਕਿ ਪਿੰਡ ਦੇ ਹੀ ਸਨ, ਉਸ ਫੈਮਿਲੀ ਦੇ ਕੋਲ ਆ ਕੇ ਸਵਾਲ ਜਵਾਬ ਕਰਨ ਲੱਗੇ ਅਤੇ ਬਦਤਮੀਜ਼ੀ ਕਰਨ ਲੱਗੇ। ਵਿਰੋਧ ਕਰਨ ਦੇ ਦੋਹਾਂ ਪਾਰਟੀਆਂ ਦੇ ਵਿੱਚ ਤੂ ਤੂ ਮੈਂ ਮੈਂ ਹੋਣ ਲੱਗੀ ਤੇ ਗੱਲ ਦੇਖਦੇ ਦੇਖਦੇ ਹੱਥੋਂ ਪਾਈ ਦੇ ਉੱਤੇ ਪਹੁੰਚ ਗਈ। ਇੱਕ ਲੜਕਾ ਉਹਨਾਂ ਦੇ ਵਿੱਚੋਂ ਭੱਜ ਕੇ ਪਿੰਡ ਵੱਲ ਗਿਆ ਅਤੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਉਸ ਫੈਮਿਲੀ ਨੇ ਦੇਖਿਆ ਕਿ ਲੋਕਾਂ ਦੀ ਇੱਕ ਵੱਡੀ ਭੀੜ ਉਹਨਾਂ ਨੂੰ ਘੇਰ ਕੇ ਖੜ ਚੁੱਕੀ ਹੈ ਤੇ ਹੌਲੀ-ਹੌਲੀ ਉਹਨਾਂ ਵੱਲ ਵੱਧ ਰਹੀ ਹੈ। ਫੈਮਿਲੀ ਨੇ ਦੱਸਿਆ ਕਿ ਉਹ ਕਰੀਬ ਅੱਸੀ ਨੱਬੇ ਦੇ ਕਰੀਬ ਲੋਕ ਹੋਣਗੇ, ਜਿਵੇਂ ਸਾਰਾ ਪਿੰਡ ਹੀ ਉੱਥੇ ਆ ਗਿਆ ਹੋਵੇ। ਫੈਮਿਲੀ ਨੇ ਆਪਣੇ ਵੱਲੋਂ ਸਾਵਧਾਨੀ ਵਰਤੀ ਅਤੇ ਜਲਦੀ ਨਾਲ ਗੱਡੀ ਦੇ ਵਿੱਚ ਬੈਠ ਗਏ, ਪਰ ਰਾਸਤਾ ਛੋਟਾ ਸੀ ਜਿੱਥੋਂ ਗੱਡੀ ਮੁੜਨਾ ਬਹੁਤ ਮੁਸ਼ਕਿਲ ਸੀ। ਪਰ ਉਦੋਂ ਤੱਕ ਭੀੜ ਉਹਨਾਂ ਦੀ ਗੱਡੀ ਦੇ ਕੋਲ ਪਹੁੰਚ ਚੁੱਕੀ ਸੀ ਅਤੇ ਬਿਨਾਂ ਕੁਝ ਸੋਚੇ ਸਮਝੇ ਉਸ ਭੀੜ ਨੇ ਉਹਨਾਂ ਦੀ ਗੱਡੀ ਨੂੰ ਖੱਡ ਦੇ ਵਿੱਚ ਸੁੱਟ ਦਿੱਤਾ। ਬੜੀ ਅਜੀਬ ਜਿਹੀ ਗੱਲ ਸੀ ਕਿ ਬਿਨਾਂ ਸੋਚੇ ਸਮਝੇ ਸਭ ਕੁਝ ਕਿਵੇਂ ਹੋ ਗਿਆ। ਸੋ ਖੱਡ ਜ਼ਿਆਦਾ ਡੂੰਘੀ ਨਹੀਂ ਸੀ, ਥੱਲੇ ਸੰਘਣੇ ਦਰਖਤ ਸਨ। ਗੱਡੀ ਉਹਨਾਂ ਦਰਖਤਾਂ ਦੇ ਵਿੱਚ ਜਾ ਵੱਜੀ। ਰੱਬ ਦੀ ਕਿਰਪਾ ਕਹੋ ਜਾਂ ਫਿਰ ਉਸ ਫੈਮਿਲੀ ਦੀ ਕਿਸਮਤ, ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਦਰਖਤਾਂ ਕਰਕੇ ਬਚਾਅ ਹੋ ਗਿਆ। ਬੜੀ ਮੁਸ਼ਕਲ ਦੇ ਨਾਲ ਫੈਮਿਲੀ ਗੱਡੀ ਤੋਂ ਵਿੱਚੋਂ ਬਾਹਰ ਆਈ ਅਤੇ ਥੋੜੀਆਂ-ਥੋੜੀਆਂ ਚੋਟਾਂ ਸਭ ਨੂੰ ਆਈਆਂ ਸਨ।
ਪਰ ਉਹਨਾਂ ਦੀਆਂ ਬੱਚੀਆਂ ਬੁਰੀ ਤਰ੍ਹਾਂ ਡਰ ਚੁੱਕੀਆਂ ਸੀ। ਪਰ ਉਹ ਪਿੰਡ ਦੇ ਲੋਕ, ਉਹਨਾਂ ਦੇ ਮਨਾਂ ਦੇ ਵਿੱਚ ਸ਼ਾਇਦ ਇਹੋ ਸੀ ਕਿ ਇਹ ਸਾਰੀ ਫੈਮਿਲੀ ਨੂੰ ਮਾਰਨਾ ਹੀ ਹੈ। ਸੋ ਉਹ ਸਾਰਾ ਪਿੰਡ ਉਹਨਾਂ ਦੀ ਭਾਲ ਦੇ ਵਿੱਚ ਸ਼ੁਰੂ ਹੋ ਗਿਆ। ਦੱਸਿਆ ਜਾਂਦਾ ਹੈ ਕਿ ਉਹ ਫੈਮਿਲੀ ਗੱਡੀ ਛੱਡ ਕੇ ਉੱਥੋਂ ਨਿਕਲ ਗਈ, ਜੋ ਕਿ ਇੱਕ ਛੋਟਾ ਜਿਹਾ ਜੰਗਲ ਸੀ ਜਿੱਥੇ ਉਹ ਫਸੇ ਹੋਏ ਸਨ। ਕਰੀਬ ਦੋ ਦਿਨ ਉਹ ਉਸੇ ਜੰਗਲ ਦੇ ਵਿੱਚ ਕਿਸੇ ਖੰਡਰ ਦੀ ਓਟ ਲੈ ਕੇ ਭੁੱਖੇ ਪਿਆਸੇ ਹੀ ਫਸੇ ਰਹੇ, ਕਿਉਂਕਿ ਸਾਰਾ ਪਰਿਵਾਰ ਬਹੁਤ ਡਰ ਚੁੱਕਿਆ ਸੀ। ਥੋੜੀ ਜਿਹੀ ਵੀ ਆਵਾਜ਼ ਸੁਣਦੇ ਸੀ ਤਾਂ ਸਹਿਮ ਜਾਂਦੇ ਸੀ, ਪਰ ਪਰਿਵਾਰ ਗੁਰਸਿੱਖ ਸੀ, ਬੇਨਤੀ ਚੌਪਈ ਦਾ ਜਾਪ ਕਰਦੇ ਰਹੇ। ਦੋ ਦਿਨ ਹੋ ਚੁੱਕੇ ਸੀ, ਜਾਪ ਚੱਲਦਾ ਰਿਹਾ ਤੇ ਆਖਿਰ ਹਾਰ ਕੇ ਉਹਨਾਂ ਨੇ ਪਰਮਾਤਮਾ ਦੇ ਅੱਗੇ ਬੇਨਤੀ ਕੀਤੀ। ਉਸ ਪਿੰਡ ਵਾਲਿਆਂ ਨੂੰ ਵੀ ਉਹਨਾਂ ਦੇ ਟਿਕਾਣੇ ਦਾ ਪਤਾ ਲੱਗ ਚੁੱਕਿਆ ਸੀ ਤੇ ਲੱਭਦੇ ਹੋਏ ਉਹ ਦਸ ਪੰਦਰਾਂ ਬੰਦੇ ਉੱਥੇ ਪਹੁੰਚ ਚੁੱਕੇ ਸੀ ਤੇ ਅਚਾਨਕ ਉਸ ਫੈਮਿਲੀ ਨੂੰ ਘੋੜਿਆਂ ਦੇ ਉੱਤੇ ਕੁਝ ਸਿੰਘ ਦਿਖਾਈ ਦਿੱਤੇ ਤੇ ਉਹ ਫੈਮਿਲੀ ਭੱਜ ਕੇ ਉਹਨਾਂ ਦੇ ਪੈਰੀਂ ਡਿੱਗ ਪਈ ਤੇ ਕਹਿਣ ਲੱਗੇ ਕਿ ਸਾਡੀ ਮਦਦ ਕਰੋ। ਸਿੰਘਾਂ ਨੇ ਘੋੜੇ ਰੋਕ ਕੇ ਉਹਨਾਂ ਨੂੰ ਤਸੱਲੀ ਦਿੱਤੀ ਅਤੇ ਪੂਰੀ ਗੱਲ ਪੁੱਛੀ। ਉਹਨਾਂ ਸਿੰਘਾਂ ਨੂੰ ਬੜੀ ਹੈਰਾਨੀ ਹੋਈ ਤੇ ਅਚਾਨਕ ਉੱਥੇ ਪਿੰਡ ਵਾਲੇ ਵੀ ਪਹੁੰਚ ਗਏ। ਗੱਲਬਾਤ ਕੀਤੀ ਤੇ ਉਹ ਸਿੰਘ ਉਸੇ ਇਲਾਕੇ ਮੰਡੀ ਦੇ ਸੀ। ਜਦੋਂ ਪਿੰਡ ਵਾਲੇ ਗੱਲ ਨਹੀਂ ਮੰਨੇ ਤੇ ਗੱਲ ਜ਼ਿਆਦਾ ਵਧੀ ਤਾਂ ਸਿੰਘਾਂ ਨੇ ਆਪਣੀ ਤਲਵਾਰਾਂ ਕੱਢੀਆਂ ਅਤੇ ਤਲਵਾਰਾਂ ਨੂੰ ਦੇਖ ਕੇ ਉਹ ਪਿੰਡ ਵਾਲੇ ਉੱਥੋਂ ਭੱਜ ਗਏ। ਨਿਹੰਗ ਸਿੰਘਾਂ ਨੇ ਉਸ ਫੈਮਿਲੀ ਨੂੰ ਜਲਦੀ ਦੇ ਨਾਲ ਉਸ ਜੰਗਲ ਦੇ ਵਿੱਚੋਂ ਕੱਢਿਆ ਕਿ ਹੋ ਸਕਦਾ ਹੈ ਕਿ ਉਹ ਪਿੰਡ ਵਾਲੇ ਦੁਬਾਰਾ ਇਕੱਠੇ ਹੋ ਕੇ ਆ ਜਾਣ। ਸੋ ਉਹਨਾਂ ਸਿੰਘਾਂ ਨੇ ਉਹਨਾਂ ਨੂੰ ਗੁਰਦੁਆਰਾ ਮੰਡੀ ਤੱਕ ਪਹੁੰਚਾਇਆ। ਪੁਲਿਸ ਦੇ ਵਿੱਚ ਰਿਪੋਰਟ ਕੀਤੀ, ਪਰ ਸ਼ਾਇਦ ਕੋਈ ਵੀ ਫਾਇਦਾ ਨਹੀਂ ਹੋਵੇਗਾ। ਫੈਮਿਲੀ ਇੰਨੀ ਡਰ ਚੁੱਕੀ ਸੀ ਕਿ ਉਹਨਾਂ ਨੇ ਕੋਈ ਵੀ ਕਾਰਵਾਈ ਕਰਨ ਤੋਂ ਮਨਾ ਕਰ ਦਿੱਤਾ ਅਤੇ ਆਪਣੀ ਗੱਡੀ ਲੈਣ ਤੋਂ ਵੀ ਮਨਾ ਕਰ ਦਿੱਤਾ। ਉਹ ਫੈਮਿਲੀ ਸਿਰਫ ਆਪਣੇ ਘਰ ਪਹੁੰਚਣਾ ਚਾਹੁੰਦੀ ਸੀ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦੇ ਮਨਾਂ ਦੇ ਵਿੱਚ ਕਿੰਨਾ ਡਰ ਬੈਠ ਚੁੱਕਿਆ ਸੀ। ਉਸ ਜਗ੍ਹਾ ਦੇ ਉੱਤੇ ਜਾ ਕੇ ਦੇਖਿਆ ਤਾਂ ਉੱਥੇ ਗੱਡੀ ਵੀ ਨਹੀਂ ਸੀ। ਡਰ ਕਾਰਨ ਉਸ ਫੈਮਿਲੀ ਨੇ ਕੁਝ ਵੀ ਕਰਨ ਤੋਂ ਮਨਾ ਕਰ ਦਿੱਤਾ। ਸੋ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ, ਪਰ ਪ੍ਰਸ਼ਾਸਨ ਦੱਬ ਲੈਂਦਾ ਹੈ। ਹਿਮਾਚਲ ਪ੍ਰਦੇਸ਼ ਟੂਰਿਜ਼ਮ ਦੇ ਨਾਲ ਚੱਲਦਾ ਹੈ, ਜਿੱਥੇ ਜ਼ਿਆਦਾ ਪੰਜਾਬੀ ਹੀ ਜਾਂਦੇ ਨੇ ਤੇ ਦਿਨਾਂ ਦਿਨਾਂ ਦੇ ਵਿੱਚ ਹਜ਼ਾਰਾਂ ਰੁਪਇਆ ਖਰਚ ਕਰ ਜਾਂਦੇ ਨੇ। ਪੰਜਾਬ ਦਾ ਪਾਣੀ ਤੇ ਪੰਜਾਬ ਦੀ ਹੀ ਬਿਜਲੀ, ਫਿਰ ਵੀ ਪੰਜਾਬੀਆਂ ਦੇ ਲਈ ਇੰਨੀ ਨਫ਼ਰਤ। ਪਰ ਆਪਾਂ ਆਪਣੇ ਆਨੰਦ ਵਾਸਤੇ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਹਾਂ।